ਉਹ ਕਹਿਣ ਲੱਗਿਆ ਵੀ ਜੇ ਅੱਜ bhuriwale ਮਹਾਰਾਜ ਬ੍ਰਹਮ ਸਾਗਰ ਜਿਉਂਦੇ ਹੁੰਦੇ ਤਾਂ ਮਹਾਰਾਜ ਮੇਰੇ ਨਾਲ ਇੰਨੀ ਮਾੜੀ ਨਹੀਂ ਸੀ ਹੋਣੀ। ਮਹਾਰਾਜ ਗੰਗਾਨੰਦ ਜੀ ਵੀ ਜੋਸ਼ ਦੇ ਵਿੱਚ ਆ ਗਏ, ਕਹਿੰਦੇ ਤੂੰ ਕੀ ਸਮਝਦਾ?
ਤੁਹਾਨੂੰ ਸਵਾਦ ਆਏਗਾ ਕੀਰਤਨ ਦਾ, ਗੁਰਬਾਣੀ ਦਾ, ਗੁਰੂ ਸਾਹਿਬ ਦੇ ਨੇੜੇ ਜਾਣ ਦਾ, ਹਰ ਚੀਜ਼ ਦਾ। ਉਹਨਾਂ ਦਾ ਨਾਂ ਲੈ ਕੇ ਵੀ ਸਵਾਦ ਆਉਂਦਾ। ਜਿਹਨੂੰ ਪਿਆਰ ਕਰੋ ਉਹਦਾ ਨਾਂ ਲੈ ਕੇ ਨਜ਼ਾਰਾ ਆਉਂਦਾ, ਉਹਦੀਆਂ ਗੱਲਾਂ ਕਰਕੇ ਨਜ਼ਾਰਾ ਆਉਂਦਾ। ਤੈਨੂੰ ਨਹੀਂ ਆਉਂਦਾ ਫਿਰ ਤੇ ਇਹਦਾ ਮਤਲਬ ਤੇਰਾ ਪਿਆਰ ਨਹੀਂ।
ਸਤਿ ਸਾਹਿਬ ਜੀ, ਯਾਦਾਂ ਮੇਰੇ ਸਾਹਿਬ ਦੀਆਂ ਡਾਕੂਮੈਂਟਰੀ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਅਸੀਂ ਆਏ ਹਾਂ ਪਿੰਡ boparai kalan ਵਿਖੇ। ਸਭ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਪਾਵਨ ਕੁਟੀਆਂ ਦੇ, ਜਿੱਥੇ ਸਾਡੇ ਸਤਿਗੁਰਾਂ ਨੇ ਆਪਣੇ ਚਰਨ ਪਾਏ ਨੇ।
ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਡੇ ਸਤਿਗੁਰਾਂ ਦੇ ਪਰਚੇ ਹਰ ਘਰ ਤੱਕ ਪਹੁੰਚ ਸਕਣ। ਸਤਿ ਸਾਹਿਬ ਜੀ।
ਦੁਨੀਆ ਦੇ ਰੰਗ ਸਭ ਫਿੱਕੇ ਲੱਗਦੇ, ਤੇਰੇ ਬਿਨਾਂ ਜ਼ਿੰਦਗੀ ਹਨੇਰ ਹੋ ਗਈ। ਦੁਨੀਆ ਦੇ ਰੰਗ ਸਭ ਫਿੱਕੇ ਲੱਗਦੇ, ਤੇਰੇ ਬਿਨਾਂ ਜ਼ਿੰਦਗੀ ਹਨੇਰ ਹੋ ਗਈ। ਹੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ। ਹੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ। rattewal ਵਾਲੇ ਦਰਸ਼ ਦਿਖਾ ਦਿਓ, ਮੈਨੂੰ ਹੋਏ ਨਾ ਦੀਦਾਰ ਬੜੀ ਦੇਰ ਹੋ ਗਈ। ਸਾਨੂੰ ਮਿਲਿਆ ਨਾ ਸਾਈਆਂ ਤੇਰੇ ਜਿਹਾ ਖਾਸ ਜੀ, ਤੇਰੇ ਬਾਝੋਂ ਕੌਣ ਮੇਰਾ ਮਨ ਹੈ ਉਦਾਸ ਜੀ। ਤੇਰੇ ਬਾਝੋਂ ਕੌਣ ਮੇਰਾ ਮਨ ਹੈ ਉਦਾਸ ਜੀ।
ਤੇਰੇ ਬਾਝੋਂ ਕੌਣ ਮੇਰਾ ਮਨ ਹੈ ਉਦਾਸ ਜੀ। ਸਾਨੂੰ ਮਿਲਿਆ ਨਾ ਸਾਈਆਂ ਤੇਰੇ ਜਿਹਾ ਖਾਸ ਜੀ, ਤੇਰੇ ਬਾਝੋਂ ਕੌਣ ਮੇਰਾ ਮਨ ਹੈ ਉਦਾਸ ਜੀ। ਪਹਿਲਾਂ ਵੀ ਤਾਂ ਦੁੱਖੜੇ ਸੁਣਾਏ ਮਾਲਕਾ, ਕੀ ਕਰਾਂ ਗੱਲ ਅੱਜ ਮੈਥੋਂ ਫੇਰ ਹੋ ਗਈ। ਖੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ। ਖੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ।
ਸਾਧ ਸੰਗਤ ਜੀ, dallewal TV ਦੀ ਟੀਮ ਦਾ ਅਸੀਂ ਆਪਣੇ ਪਿੰਡ boparai kalan ਵਿਖੇ ਆਉਣ 'ਤੇ ਕੋਟਨ ਕੋਟ ਧੰਨਵਾਦ ਕਰਦੇ ਹਾਂ। ਬੜੇ ਧੰਨਵਾਦੀ ਹਾਂ ਇਹਨਾਂ ਵੀਰਾਂ ਦੇ, ਜਿਨ੍ਹਾਂ ਨੇ ਮਹਾਰਾਜ ਗੰਗਾਨੰਦ ਜੀਆਂ ਦੇ ਪੁਰਾਣੇ ਪਰਚੇ, ਜਿਹੜੀਆਂ ਸਾਖੀਆਂ ਮਹਾਰਾਜ ਦੀਆਂ ਅਲੋਪ ਹੁੰਦੀਆਂ ਜਾਂਦੀਆਂ ਸੀ, ਕਿਉਂਕਿ ਮਹਾਰਾਜ ਦੇ ਸਮੇਂ ਦੇ ਜਿਹੜੇ ਸੰਗੀ ਭਗਤ ਨੇ ਉਹ ਦਿਨੋਂ ਦਿਨ ਹੁਣ ਉਮਰ ਦਰਾਜ ਹੋਣ ਕਰਕੇ ਘਟਦੇ ਜਾਂਦੇ ਆ, ਸਰੀਰ ਛੱਡਦੇ ਜਾਂਦੇ ਆ। ਬੜਾ ਮੌਕੇ 'ਤੇ ਵੀਰ ਜੀ ਹੁਣਾਂ ਨੇ ਇਹ ਕੰਮ ਸ਼ਲਾਘਾਯੋਗ ਕਦਮ ਚੁੱਕਿਆ। boparai kalan ਵੱਲੋਂ, ਕੁਟੀਆ ਸਾਹਿਬ ਵੱਲੋਂ ਅਸੀਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਸਾਧ ਸੰਗਤ ਜੀ, ਇਹ boparai kalan ਦੀ ਕੁਟੀਆ ਪਹਿਲੀ ਵਾਰੀ ਮਹਾਰਾਜ ਗੰਗਾਨੰਦ ਜੀਆਂ ਨੇ ਆਬਾਦ ਕੀਤੀ ਆ। ਸੰਨ 1982 ਦੇ ਵਿੱਚ ਮਹਾਰਾਜ ਗੰਗਾਨੰਦ ਜੀ ਸਾਡੇ ਪਿੰਡ ਤੋਂ 3-4 ਮਹਾਰਾਜ ਦੇ ਪੁਰਾਣੇ ਭਗਤ ਸੀ, ਜਿਨ੍ਹਾਂ ਦੇ ਵਿੱਚ ਵੀਰ ਤਰਸੇਮ ਸਿੰਘ ਜੀ ਜਿਹੜੇ ਆਪਣੇ ਵਿੱਚ ਅੱਜ ਬਿਰਾਜਮਾਨ ਨੇ। ਇੱਕ ਲਾਲਾ ਜੀ ਹੁੰਦੇ ਸੀ, ਪਵਨ ਲਾਲਾ ਬੋਲਦੇ ਸੀ ਅਸੀਂ, ਇੱਕ ਡਾਕਟਰ ਕਰਤਾਰ ਸਿੰਘ ਗੋਗਾ ਜੀ ਹੁੰਦੇ ਸੀ। ਇਹ 3-4 ਵੀਰ ਇਕੱਠੇ ਹੋ ਕੇ ਮਹਾਰਾਜ ਗੰਗਾਨੰਦ ਜੀਆਂ ਨੂੰ ਇਸ ਪਿੰਡ ਕੁਟੀਆ ਦੇ ਵਿੱਚ ਪਹਿਲੀ ਵਾਰੀ ਲੈ ਕੇ ਆਏ। 1982 ਦੇ ਵਿੱਚ ਹੀ ਮਹਾਰਾਜ ਗੰਗਾਨੰਦ ਜੀਆਂ ਨੇ ਪਹਿਲੀ ਵਾਰੀ ਇਸ ਕੁਟੀਆ ਦੇ ਵਿੱਚ ਅਖੰਡ ਪਾਠ ਪ੍ਰਕਾਸ਼ ਕੀਤਾ ਅਤੇ ਉਸ ਤੋਂ ਬਾਅਦ ਇਸ ਕੁਟੀਆ ਨੂੰ ਭਾਗ ਲੱਗਦੇ ਗਏ। ਪੂਰੇ ਇਸ ਇਲਾਕੇ ਦੇ ਵਿੱਚ ਮਹਾਰਾਜ ਗੰਗਾਨੰਦ ਜੀਆਂ ਦੀ ਨਿਰੋਲ ਸੰਗਤ ਆ। ਮਹਾਰਾਜ ਗੰਗਾਨੰਦ ਜੀ ਨੇ boparai kalan ਦੇ ਵਿੱਚ, ਮੜਿਆਣੀ ਦੇ ਵਿੱਚ, ਰਕਬੇ ਦੇ ਵਿੱਚ, ਬਰਮੀ ਦੇ ਵਿੱਚ, ਪੱਖੋਵਾਲ, ਆਲੇ ਦੁਆਲੇ ਦੇ ਜਿੰਨੇ ਪਿੰਡਾਂ ਦੇ ਵਿੱਚ ਮਹਾਰਾਜ ਗੰਗਾਨੰਦ ਜੀਆਂ ਨੇ ਸੰਗਤ ਬਣਾਈ ਆ। ਇੰਨੀ ਕਿਸੇ ਹੋਰ ਗਰੀਬਦਾਸੀ ਭੇਖ ਦੇ ਸੰਤ ਹਿੱਸੇ ਨਹੀਂ ਆਈ। ਇਹ ਕਿਰਪਾ ਸਤਿਗੁਰ ਗੰਗਾਨੰਦ ਜੀਆਂ ਨੇ ਕੀਤੀ ਆ ਸਾਰੀ ਸੰਗਤ ਦੇ ਉੱਤੇ। maharaj ji ਦੀ ਬਾਣੀ ਦਾ ਘਰ ਘਰ ਜਾ ਕੇ ਪ੍ਰਚਾਰ ਕਰਨਾ, ਘਰ ਘਰ ਜਾ ਕੇ ਅਖੰਡ ਪਾਠ ਪ੍ਰਕਾਸ਼ ਕਰਨੇ, ਆਰਤੀ ਕਰਨੀ, ਸਾਰੀ ਸਾਰੀ ਰਾਤ ਦੇ ਸਤਸੰਗ ਮਹਾਰਾਜ ਗੰਗਾਨੰਦ ਜੀਆਂ ਨੇ ਕੀਤੇ ਨੇ ਇਹਨਾਂ ਪਿੰਡਾਂ ਦੇ ਵਿੱਚ। ਮੈਂ ਸਾਧ ਸੰਗਤ ਜੀ ਤੁਹਾਨੂੰ ਮਹਾਰਾਜ ਗੰਗਾਨੰਦ ਜੀ ਦੀ ਸਾਖੀ ਸੁਣਾਉਣ ਲੱਗਿਆ। ਇਹ ਪਰਚਾ ਇਹਨਾਂ ਪਿੰਡਾਂ ਦਾ ਹੀ ਆ, ਪਿੰਡ ਦਾ ਮੈਂ ਨਾਂ ਨਹੀਂ ਲੈਂਦਾ।
1947 ਦੇ ਵਿੱਚ ਮਹਾਰਾਜ ਬ੍ਰਹਮ ਸਾਗਰ bhuriwale ਜਦੋਂ ਸਰੀਰ ਛੱਡ ਗਏ, ਉਹਨਾਂ ਦੇ ਇੱਕ ਨਿੱਜੀ ਸੇਵਕ ਹੋਏ ਨੇ ਇਹਨਾਂ ਪਿੰਡਾਂ ਦੇ ਵਿੱਚੋਂ। ਮਹਾਰਾਜ ਭੂਰੀ ਵਾਲਿਆਂ ਦੇ ਨਾਲ ਉਹ ਛੁਡਾਣੀ ਵੀ, ਝਲੂਰ ਵੀ, ਲੁਧਿਆਣੇ ਵੀ, ਜਿੱਥੇ ਜਿੱਥੇ ਵੀ ਮਹਾਰਾਜ bhuriwale ਜਾਂਦੇ ਸੀ ਉਹਨਾਂ ਦੇ ਨਾਲ ਜਾਂਦੇ ਰਹੇ। ਇੱਕ ਵਾਰੀ ਮਹਾਰਾਜ ਗੰਗਾਨੰਦ ਜੀ ਰਕਬੇ ਕੁਟੀਆ ਦੇ ਵਿੱਚ ਬਿਰਾਜਮਾਨ ਸੀ। ਉਹ ਜਿਹੜੇ ਸੰਗੀ ਸੀ ਮਹਾਰਾਜ ਭੂਰੀ ਵਾਲਿਆਂ ਦੇ ਪੁਰਾਣੇ, ਉਹ ਸਾਡੇ ਇਹਨਾਂ ਪਿੰਡਾਂ ਦੇ ਨੇੜਲੇ ਪਿੰਡਾਂ ਦੇ ਸੀਗੇ। ਉਹ ਰਕਬੇ ਕੁਟੀਆ ਦੇ ਵਿੱਚ ਮੱਥਾ ਟੇਕਣ ਗਏ। ਬੜਾ ਉਦਾਸ ਚਿਹਰਾ ਉਹਨਾਂ ਦਾ, ਸਰੀਰ ਡਿੱਗਿਆ ਹੋਇਆ। ਮਹਾਰਾਜ ਗੰਗਾਨੰਦ ਜੀਆਂ ਨੇ ਪੁੱਛਿਆ, ਭਾਈ ਕੀ ਗੱਲ ਹੋ ਗਈ, ਬੜਾ ਚਿਹਰਾ ਉਦਾਸ ਆ ਤੇਰਾ, ਕੀ ਹੋਇਆ ਤੈਨੂੰ? ਕਹਿਣ ਲੱਗਿਆ, ਮਹਾਰਾਜ ਮੇਰੀ ਕੁੜੀ ਘਰੋਂ ਭੱਜ ਗਈ। ਇੰਨੀ ਗੱਲ ਕਹਿ ਕੇ ਉਹ ਮਹਾਰਾਜ ਕੋਲੇ ਰੋਣ ਲੱਗ ਗਿਆ। ਮਹਾਰਾਜ ਵੀ ਚੁੱਪ ਹੋ ਗਏ, ਉਹ ਵੀ ਚੁੱਪ ਹੋ ਗਿਆ। ਮਿੰਟ ਦੋ ਮਿੰਟ ਬਾਅਦ ਉਸ ਬੰਦੇ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਗੱਲ ਆਈ। ਉਹ ਕਹਿਣ ਲੱਗਿਆ ਵੀ ਜੇ ਅੱਜ ਭੂਰੀ ਵਾਲੇ ਮਹਾਰਾਜ ਬ੍ਰਹਮ ਸਾਗਰ ਜਿਉਂਦੇ ਹੁੰਦੇ ਤਾਂ ਮਹਾਰਾਜ ਮੇਰੇ ਨਾਲ ਇੰਨੀ ਮਾੜੀ ਨਹੀਂ ਸੀ ਹੋਣੀ। ਮਹਾਰਾਜ ਗੰਗਾਨੰਦ ਜੀ ਵੀ ਜੋਸ਼ ਦੇ ਵਿੱਚ ਆ ਗਏ।
ਮਹਾਰਾਜ ਗੰਗਾ ਜੀ ਕਹਿਣ ਲੱਗੇ, ਉਹ ਤੂੰ ਕੀ ਸਮਝਦਾ ਸਹੁਰਿਆ, ਭੂਰੀ ਵਾਲੇ ਕਿਤੇ ਚਲੇ ਗਏ?
ਇਹ ਗੱਲ ਨਹੀਂ ਹੈਗੀ ਬੱਚੂ, ਕੱਲ੍ਹ ਨੂੰ ਤੇਰੇ ਘਰੇ ਅਖੰਡ ਪਾਠ ਪ੍ਰਕਾਸ਼ ਕਰਾਂਗੇ। ਜੇ ਅਖੰਡ ਪਾਠ ਦੇ ਭੋਗ ਤੋਂ ਪਹਿਲਾਂ ਤੁਹਾਡੀ ਕੁੜੀ ਤੁਹਾਡੇ ਘਰੇ ਨਾ ਆਵੇ, ਮੈਂ ਇਹ ਚਾਦਰ ਲਾਹ ਕੇ, ਮੈਂ ਇਹ ਭੇਖ ਲਾਹ ਕੇ rattewal 'ਚ ਵਾਪਸ ਮੁੜ ਜੂੰ। ਮਹਾਰਾਜ ਗੰਗਾਨੰਦ ਜੀਆਂ ਨੇ ਉਹਨਾਂ ਦੇ ਘਰੇ ਅਖੰਡ ਪਾਠ ਕੀਤਾ। ਪਿੰਡਾਂ ਦੀ ਸੰਗਤ ਗਵਾਹ ਵਾ। ਉਹਨਾਂ ਦੀ ਮਾਈ ਨੂੰ ਮਹਾਰਾਜ ਗੰਗਾਨੰਦ ਜੀਆਂ ਨੇ ਆਖਿਆ, ਕਹਿੰਦੇ ਮਾਈ ਜਦੋਂ ਸਵੇਰੇ ਬ੍ਰਹਮਵੇਦੀ ਦਾ ਪਾਠ ਹੋਇਆ ਕਰੂਗਾ, ਸ਼ਾਮ ਨੂੰ ਆਰਤੀ ਹੋਇਆ ਕਰੂ, ਤੂੰ ਪੁੱਠਾ ਚਰਖਾ ਘੁਮਾਉਣਾ। ਜਿਵੇਂ ਜਿਵੇਂ ਚਰਖਾ ਪੁੱਠਾ ਘੁੰਮੂਗਾ, ਤੁਹਾਡੀ ਕੁੜੀ ਘਰ ਨੂੰ ਪੈੜ ਪੱਟੂਗੀ। ਸਾਧ ਸੰਗਤ ਜੀ, ਮੱਧ ਦੇ ਭੋਗ ਤੋਂ ਪਹਿਲਾਂ ਕੁੜੀ ਉਹਨਾਂ ਦੀ ਉਹਨਾਂ ਦੇ ਘਰੇ ਆ ਗਈ ਸੀ।
ਕਿੰਜ ਬਾਬਰਾ ਪੈਰੀਂ ਬਹਿ ਜਾਈਏ, ਨਾਨਕ ਨਾਲ ਪੱਕੀਆਂ ਯਾਰੀਆਂ ਨੇ।
ਇਸ ਤਰ੍ਹਾਂ ਮਹਾਰਾਜ ਗੰਗਾਨੰਦ ਜੀ ਹੱਥਾਂ 'ਤੇ ਸਰ੍ਹੋਂ ਜਮਾਉਣ ਵਾਲੇ ਸੰਤ ਸੀ। ਜਿਹੜੀ ਗੱਲ ਕਹਿੰਦੇ ਸੀ ਠੋਕ ਕੇ ਕਹਿੰਦੇ ਸੀ, ਕੋਈ ਲੁੱਕ ਲਪੇਟ ਨਹੀਂ ਸੀ ਮਹਾਰਾਜ ਗੰਗਾਨੰਦ ਜੀ ਨੂੰ। ਧੰਨ ਸੀ ਮੇਰੇ ਸਤਿਗੁਰ ਗੰਗਾਨੰਦ ਮਹਾਰਾਜ।
ਕਿਰਪਾ ਕੀਤੀ ਆ ਮਹਾਰਾਜ ਨੇ। ਬਹੁਤ ਸੰਤ ਆ, ਇੰਨੀ ਬੁੱਧੀ ਹੈ ਹੀ ਵੀ ਨਹੀਂ ਸੀਗੀ, ਨਾ ਸੰਤਾਂ ਨੂੰ ਜਾਣਦੇ ਸੀ ਵੀ ਸੰਤਾਂ ਦਾ ਇੰਨਾ ਆਸ਼ੀਰਵਾਦ ਦਿੱਤਾ ਮਹਾਰਾਜ ਨੇ, ਅੰਤ ਨਹੀਂ ਛੱਡਿਆ ਕੋਈ।
ਮਹਾਰਾਜ ਦੇ ਜਦੋਂ ਮੇਲ ਹੋਏ ਆ ਸਾਡੇ ਗੁਰੂ ਨੇ, ਮਹਾਰਾਜ ਨੇ ਖਿੱਚ ਕੀਤੀ ਆ। ਜਦੋਂ ਪਸ਼ੂ ਚਾਰਦੇ ਸੀਗੇ ਰਕਬੇ ਵਾਲੀ ਕੁਟੀਆ ਦੇ ਵਿੱਚ, ਬਾਹਰ ਵਿੱਚ ਮੈਂ ਖੇਲਦਾ ਸੀਗਾ, ਬਾਹਰ ਡੰਗਰ ਫਿਰਦੇ ਸੀ। ਮਹਾ ਪਿੱਪਲਾਂ ਥੱਲੇ ਬਰੋਟਾ ਥੱਲੇ ਖੇਲਦਾ ਖੇਲਦਾ ਮਹਾਰਾਜ, ਉਦੋਂ ਭੜੀਂ ਹੁੰਦੀ ਸੀ ਉੱਥੇ, ਕਿਹੜਾ ਕੰਧ ਕੌਲਾ ਸੀ ਕੋਈ। ਅਤੇ ਮਹਾਰਾਜ ਸੇਮ ਟੱਪੇ ਜਦੋਂ ਦੇਖ ਲਏ ਮੈਂ ਸੰਤ, ਮਹਾਰਾਜ ਦੇ ਬਸਤਰ ਬੰਨ੍ਹੇ ਹੁੰਦੇ ਸੀ ਨਾਲ ਮੋਢਿਆਂ ਦੇ, ਕੋਲੇ ਛਤਰੀਆਂ ਵੀ ਹੁੰਦੀਆਂ ਸੀ। ਮਹਾਰਾਜ ਦੇ ਨਾਲ ਦੋ ਸੰਤ ਹੋਰ ਸੀਗੇ। ਮਹਾਰਾਜ ਆਏ ਨੇੜੇ ਕੁਟੀਆ ਦੇ, ਮੈਂ ਭੱਜ ਕੇ ਜਾਣੀ ਡਰ ਕੇ ਬਾਹਰ ਆ ਗਿਆ, ਡਰ ਕੇ ਬਾਹਰ ਆ ਗਿਆ, ਪਸ਼ੂਆਂ ਦਾ ਬਹਾਨਾ ਲਾਇਆ ਮਹਾਰਾਜ। ਮਹਾਰਾਜ ਕਹਿੰਦੇ ਉਰੇ ਆ ਬਰਚੂ, ਉਰੇ ਆ, ਕਿੱਧਰ ਨੂੰ ਜਾਂਦਾ? ਮੈਂ ਕਿਹਾ maharaj ji ਮੈਂ ਪਸ਼ੂ ਮੋੜਿਆ ਵਾਂ। ਡਰਦੇ ਨੇ ਇਹੀ ਕਿਹਾ। ਊਂ ਤਾਂ ਮੈਨੂੰ ਇੰਨਾ ਪਤਾ ਨਹੀਂ ਸੀ ਵੀ ਮਹਾਰਾਜ ਕੁਛ ਕਹਿੰਦੇ ਨਹੀਂ ਹੈ। ਚੱਲ ਵਾਪਸ ਮੈਂ ਮੁੜਿਆ, ਮੈਂ ਕਹਿੰਦੇ ਪਸ਼ੂ ਤੇਰੇ ਭਗਤਾ ਕਿਤੇ ਨਹੀਂ ਜਾਂਦੇ, ਉਰੇ ਆ ਜਾ। ਚੱਲ ਮੈਂ ਵਾਪਸ ਮੁੜਿਆ, ਮੈਂ ਹੱਥ ਜੋੜੇ, ਮੈਂ ਮਹਾਰਾਜ ਹਾਂਜੀ, ਅਤੇ ਬੇਨਤੀ ਕੀਤੀ। ਮਹਾਰਾਜ ਕਹਿੰਦੇ ਉਹ ਭਗਤਾ ਸੇਵਾ ਕਰੇਗਾ? ਮੈਂ ਕਿਹਾ ਮਹਾਰਾਜ ਸੱਤ ਵਚਨ ਕਰ ਦਾਂਗੇ। ਕਹਿੰਦੇ ਫਿਰ ਇਹ ਸੰਤਾਂ ਨੂੰ ਜਲ ਛਕਾ ਦੇ ਲਿਆ ਕੇ। ਅਤੇ ਤੌੜੇ ਉੱਥੇ ਪਏ ਹੁੰਦੇ ਸੀਗੇ, ਤੌੜਾ ਮੈਂ ਚੱਕਿਆ, ਸਾਡੇ ਪਿੰਡ ਵੱਲ ਵੀਰ ਸਿੰਘ ਕਾ ਬੋਰ ਚੱਲਦਾ ਸੀਗਾ, ਉੱਥੋਂ ਭਰ ਕੇ ਲਿਆ ਕੇ ਸੰਤਾਂ ਨੂੰ ਜਲ ਛਕਾ ਤਾ। ਫਿਰ ਮੇਰਾ ਮਹਾਰਾਜ ਨੇ ਇੰਨਾ ਆਸ਼ੀਰਵਾਦ ਦਿੱਤਾ, ਮਹਾਰਾਜ ਨੇ ਨਾਲ ਹੀ ਜੋੜ ਲਿਆ। ਫਿਰ ਮੈਂ ਰਾਤ ਨੂੰ ਵੀ ਆਉਂਦਾ ਰਿਹਾ, ਆਰਤੀ 'ਤੇ ਵੀ ਆਉਂਦਾ ਰਿਹਾ, ਬਾਹਰ ਅੰਦਰ ਵੀ ਮਹਾਰਾਜ ਦੇ ਨਾਲ ਜਾਂਦੇ ਰਹੇ ਹਾਂ। ਸੀ ਤਾਂ ਮੈਂ ਅਨਪੜ੍ਹ, ਪਰ ਮਹਾਰਾਜ ਨਾਲ ਮੇਰਾ ਪ੍ਰੇਮ ਬਹੁਤ ਸੀਗਾ, ਮਹਾਰਾਜ ਦਾ ਵੀ ਪ੍ਰੇਮ ਬਹੁਤ ਸੀ। ਅਤੇ ਆਉਂਦੇ ਜਾਂਦੇ ਰਹੇ। ਅਤੇ ਗਰੀਬੀ ਅੰਤੋਂ ਜ਼ਿਆਦਾ ਸੀ, ਕਈ ਵਾਰੀ ਘਰੇ ਆਟਾ ਵੀ ਨਹੀਂ ਸੀ ਹੁੰਦਾ, ਚੌਲ ਲਿਆ ਕੇ ਖਾਂਦੇ ਸੀ। ਘਰਾਂ ਦੇ ਵਿੱਚ ਅਸੀਂ 10 ਘਰ ਸੀਗੇ, ਸਾਡੇ ਘਰ ਵੀ ਨਹੀਂ ਸੀ ਕੋਈ ਆਉਂਦਾ, ਇੰਨੀ ਤੰਗੀ ਸੀਗੀ। ਇਹ ਮਹਾਰਾਜ ਨੇ ਹੀ ਦੂਰ ਕੀਤੀ ਆ।
ਹੁਣ ਮੈਂ ਤੁਹਾਨੂੰ ਇਹ ਵੀਰ ਤਰਸੇਮ ਕੇ ਪਰਿਵਾਰ ਨਾਲ ਹੋਇਆ ਇੱਕ ਪਰਚਾ ਸੁਣਾਉਣਾ, ਕਿਉਂਕਿ ਵੀਰ ਜੀ ਥੋੜ੍ਹਾ ਜਿਹਾ ਸਿਹਤ ਪੱਖੋਂ ਹੁਣ ਕਮਜ਼ੋਰ ਰਹਿੰਦੇ ਨੇ, ਹਾਰਟ ਦੇ ਮਰੀਜ਼ ਹੋਣ ਕਰਕੇ ਇਹਨਾਂ ਤੋਂ ਫਿਰ ਓਨਾ ਬੋਲਿਆ ਨਹੀਂ ਜਾਂਦਾ। ਇਹਨਾਂ ਦੇ ਫਾਦਰ ਸਾਹਿਬ ਹਿਮਾਚਲ ਦੇ ਪਹਾੜੀ ਏਰੀਏ ਦੇ ਵਿੱਚ ਵਪਾਰ ਦਾ ਕੰਮ ਕਰਨ ਜਾਂਦੇ ਹੁੰਦੇ ਸੀ ਅਤੇ ਇੱਕ ਵਾਰੀ ਉਹ ਉੱਥੇ ਵਪਾਰ ਦਾ ਜਦੋਂ ਕੰਮ ਕਰਨ ਗਏ, ਆਪਣੇ ਡੰਗਰ ਪਸ਼ੂ ਵੇਚ ਕੇ ਵਾਪਸ ਮੁੜਦੇ ਆ ਤਾਂ ਬੱਸ ਦੇ ਵਿੱਚ ਉਹਨਾਂ ਦੀ ਜੇਬ ਕੱਟੀ ਜਾਂਦੀ ਆ।
ਉਸ ਸਮੇਂ 10,000 ਰੁਪਈਆ ਉਹਨਾਂ ਦੇ ਗੀਝੇ ਦੇ ਵਿੱਚ ਸੀ, ਜਿਹੜਾ ਕਿ ਬੱਸ ਦੇ ਵਿੱਚ ਕੱਟਿਆ ਗਿਆ। ਇਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਲੱਗਿਆ। ਜਦੋਂ ਇਹ ਘਰੇ ਆਏ, ਘਰ ਆ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਧੋਖਾ ਹੋ ਗਿਆ, ਚੋਰੀ ਹੋ ਗਈ, ਜੇਬ ਕੱਟੀ ਗਈ। ਉਸ ਸਮੇਂ ਵੀ ਮਹਾਰਾਜ ਗੰਗਾਨੰਦ ਜੀ ਉੱਪਰਲੀ ਕੁਟੀਆ ਰਕਬੇ ਦੇ ਵਿੱਚ ਬਿਰਾਜਮਾਨ ਸੀ ਅਤੇ ਪਰਿਵਾਰ ਮਹਾਰਾਜ ਜੀਆਂ ਦੇ ਕੋਲੇ ਗਿਆ, ਜਾ ਕੇ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ, ਮਹਾਰਾਜ ਵੀ ਇੱਦਾਂ ਇੱਦਾਂ ਕਰਕੇ ਮੇਰੀ ਤਾਂ ਜੇਬ ਕੱਟੀ ਗਈ। ਸਤਿਗੁਰ ਗੰਗਾਨੰਦ ਮਹਾਰਾਜ ਨੇ ਆਪਣਾ ਧਿਆਨ ਧਰਿਆ, 2-3 ਮਿੰਟ ਚੁੱਪ ਰਹਿਣ ਤੋਂ ਬਾਅਦ ਮਹਾਰਾਜ ਗੰਗਾਨੰਦ ਜੀ ਬੋਲਦੇ ਆ, ਕਹਿੰਦੇ ਬੱਚੂ ਜੇਬ ਤਾਂ ਕੱਟੀ ਗਈ, ਪਰ ਜਿਹੜੇ ਬੰਦੇ ਨੇ ਜੇਬ ਕੱਟੀ ਆ ਉਹਨੂੰ ਤੁਹਾਡੇ ਨਾਲੋਂ ਵੀ ਜ਼ਿਆਦਾ ਪੈਸੇ ਦੀ ਲੋੜ ਆ। ਉਹਦੀ ਕੁੜੀ ਦਾ ਘਰੇ ਵਿਆਹ ਧਰਿਆ ਹੋਇਆ ਵਾ, ਦੇਖ ਲਓ ਜੇ ਪੈਸੇ ਵਾਪਸ ਮੁੜਵਾਉਣੇ ਆ ਤਾਂ ਵਾਪਸ ਮੁੜਵਾ ਲੈਂਦੇ ਆ, ਨਹੀਂ ਤਾਂ ਮੈਂ ਤੁਹਾਨੂੰ ਕਹਿੰਦਾ ਵੀ ਪੈਸੇ ਜਾਂਦੇ ਆ ਤਾਂ ਜਾਣ ਦਿਓ। ਉਹਦੀ ਕੁੜੀ ਦਾ ਵਿਆਹ ਧਰਿਆ ਹੋਇਆ, ਉਹਨੂੰ ਪੈਸੇ ਦੀ ਸਖਤ ਲੋੜ ਆ। ਕੋਈ ਗੱਲ ਨਹੀਂ, ਤੁਸੀਂ ਪਰਵਾਹ ਨਾ ਕਰੋ, ਇੰਨੇ ਪੈਸੇ ਹੋਣਗੇ, 4 ਪਿੰਡਾਂ ਦੇ ਲੋਕ ਤੁਹਾਡੇ ਕੋਲੋਂ ਆ ਆ ਕੇ ਪੈਸੇ ਲੈ ਕੇ ਜਾਇਆ ਕਰਨਗੇ, ਪਰਵਾਹ ਨਾ ਕਰੋ। ਸਾਧ ਸੰਗਤ, ਮਹਾਰਾਜ ਨੇ ਪਰਿਵਾਰ 'ਤੇ ਇੰਨੀ ਕਿਰਪਾ ਕੀਤੀ, ਅੱਜ ਚੌਂ ਪੰਜਾਂ ਪਿੰਡਾਂ ਦੇ ਵਿੱਚ ਇਹਨਾਂ ਦਾ ਆੜ੍ਹਤ ਦਾ ਕੰਮ ਚੱਲਦਾ। ਪਿੰਡਾਂ ਦੇ ਹਜ਼ਾਰ ਸੈਂਕੜੇ ਲੋਕ ਇਹਨਾਂ ਤੋਂ ਰੋਜ਼ ਆ ਕੇ ਪੈਸੇ ਲੈ ਕੇ ਜਾਂਦੇ ਆ, ਰੋਜ਼ ਆ ਕੇ ਪੈਸੇ ਮੋੜ ਕੇ ਜਾਂਦੇ ਆ। ਮਹਾਰਾਜ ਗੰਗਾਨੰਦ ਜੀਆਂ ਦੀ ਇੰਨੀ ਕਿਰਪਾ ਸੀ, ਜਿਸ ਵੀ ਪਰਿਵਾਰ ਦੇ ਉੱਤੇ ਮਹਾਰਾਜ ਨੇ ਹੱਥ ਧਰਿਆ ਉਹ ਪਰਿਵਾਰ ਤਰ ਗਿਆ।
ਸਾਧ ਸੰਗਤ, ਮਹਾਰਾਜ ਜੀਆਂ ਦੇ ਅਸੀਂ ਦਰਸ਼ਨ ਤਾਂ ਪਰ ਨਹੀਂ ਕੀਤੇ। ਅਸੀਂ ਆਪਣੇ ਮਾਤਾ ਪਿਤਾ ਤੋਂ, ਭੈਣਾਂ ਭਾਈਆਂ ਤੋਂ, ਚਾਚਿਆਂ ਤਾਇਆਂ ਤੋਂ maharaj ji ਦੇ ਅਨੇਕਾਂ ਪਰਚੇ ਸੁਣੇ। ਉਸ ਪਰਚਿਆਂ ਨੂੰ ਸੁਣ ਸੁਣ ਸਾਡਾ maharaj ji ਦੇ ਉੱਪਰ ਐਡਾ ਵਿਸ਼ਵਾਸ ਬਣ ਗਿਆ, ਜਿਵੇਂ ਜਿਵੇਂ ਦੋ ਪੱਥਰ 'ਤੇ ਲਕੀਰ ਹੁੰਦੀ ਆ। ਇੱਕ ਵਾਰ ਦੀ ਗੱਲ ਆ ਸਾਧ ਸੰਗਤ ਜੀ, ਮੈਂ ਅਤੇ ਮੇਰਾ ਵੱਡਾ ਬ੍ਰਦਰ ਬਲਜਿੰਦਰ ਸਿੰਘ, ਅਸੀਂ ਛੋਟੇ ਛੋਟੇ ਸੀ, ਪੜ੍ਹਦੇ ਹੁੰਦੇ ਸੀ। ਗਰੀਬੀ ਸਾਡੇ ਬਹੁਤ ਸੀ, ਫਾਦਰ ਸਾਹਿਬ ਸ਼ਰਾਬ ਦੇ ਆਦੀ ਸੀ। 10-12 ਕੁ ਸਾਲ ਦਾ ਮੈਂ ਸੀ, 17-18 ਸਾਲ ਦਾ ਮੇਰਾ ਵੱਡਾ ਭਾਈ ਸੀ। ਇਹਨਾਂ ਦੇ ਦਰਦ ਹੋਣ ਲੱਗ ਗਿਆ ਜੀ ਬੱਖੀ ਦੇ ਵਿੱਚ। ਇੱਕ ਵਾਰ 5-6 ਦਿਨ ਲਗਾਤਾਰ ਹੁੰਦਾ ਗਿਆ। ਸਰਬਜੀਤ ਡਾਕਟਰ ਸੁਧਾਰ ਪੁਲ 'ਤੇ, ਉੱਥੇ ਅਸੀਂ ਚਲੇ ਗਏ। ਉਹਨਾਂ ਨੇ ਜਦੋਂ ਚੈੱਕਅਪ ਕੀਤਾ, ਉਹਨਾਂ ਨੇ ਚੈੱਕਅਪ ਕਰਕੇ ਉਹ ਕਹਿੰਦੇ ਬੱਚਾ ਵੀ ਮੈਨੂੰ ਵੀ ਤੇਰੇ ਅਪੈਂਡਿਕਸ ਦਾ ਦਰਦ ਲੱਗਦਾ, ਵੀ ਹੋ ਸਕਦਾ ਵੀ ਕਿਤੇ ਅਪੈਂਡਿਕਸ ਨਾ ਹੋਵੇ, ਵੀ ਇਹਦਾ ਆਪਰੇਸ਼ਨ ਕਰਨਾ ਪੈਣਾ।
ਸਾਧ ਸੰਗਤ, ਆਪਰੇਸ਼ਨ ਦੀ ਤਾਂ ਗੱਲ ਦੂਰ, ਅਸੀਂ ਤਾਂ ਰੋਟੀ ਤੋਂ ਲਾਚਾਰ ਸੀ। ਸਾਡੇ ਇੱਥੇ ਤੋਂ ਕੁਟੀਆ ਦੇ ਵਿੱਚ ਪਾਠ ਪ੍ਰਕਾਸ਼ ਹੁੰਦਾ ਸੀਗਾ ਜੀ। ਅਸੀਂ ਨਾ ਹਰੇਕ ਮਹੀਨੇ 10ਵੀਂ ਦਾ ਸਹਿਜ ਪਾਠ ਪ੍ਰਕਾਸ਼ ਕਰਕੇ ਭੋਗ ਪਾਉਂਦੇ ਹੁੰਦੇ ਸੀ। ਸ਼ਾਮ ਨੂੰ ਮੈਂ ਅਤੇ ਮੇਰਾ ਵੱਡਾ ਬ੍ਰਦਰ ਅਸੀਂ ਦੋਨੇ ਜਾਣੇ ਆ ਗਏ। ਇੱਥੇ ਆਰਤੀ ਕਰਨ ਆਉਂਦੇ ਹੀ ਸੀ, ਅਕਸਰ ਹੀ ਆਉਂਦੇ ਸੀ। ਇੱਧਰ ਜਾਲੀਆਂ ਵਾਲੇ ਦਸ ਕਮਰਿਆਂ ਦੇ ਵਿੱਚ ਪਾਠ ਪ੍ਰਕਾਸ਼ ਸੀ। ਅਸੀਂ maharaj ji ਦੇ ਮੂਹਰੇ ਬਹਿ ਕੇ ਅਸੀਂ ਬੇਨਤੀ ਕੀਤੀ ਵੀ ਮਹਾਰਾਜ ਵੀ ਆਪਰੇਸ਼ਨ ਦੀ ਤਾਂ ਗੱਲ ਵੀ ਬਹੁਤ ਦੂਰ ਦੀ ਆ, ਵੀ ਸਾਡੇ ਤਾਂ ਵੀ ਰੋਟੀ ਨਹੀਂ ਪੱਕਦੀ ਅਤੇ ਵੀ ਡਾਕਟਰ ਸਾਨੂੰ ਕਹਿੰਦਾ ਵੀ ਆਪਰੇਸ਼ਨ ਹੋਣਾ ਵਾ। ਸਾਡੇ ਉਹੀ ਗੱਲ ਮਹਾਰਾਜ ਜੀਆਂ ਦੇ ਦੁਆਰਾ ਅਤੇ ਸਾਡੇ ਮਨ ਦੇ ਵਿੱਚ ਫੁਰਨਾ ਆਈ ਜਾਣਾ ਵੀ ਜੇ bhuriwale ਕੰਮ ਕਰਨਗੇ ਤਾਂ ਤੁਸੀਂ ਮੰਨਿਓ, ਨਹੀਂ ਤੁਸੀਂ ਮੰਨਿਓ ਨਾ। ਅਸੀਂ ਮਹਾਰਾਜ ਜੀਆਂ ਦੇ ਮੂਹਰੇ ਬੇਨਤੀ ਕੀਤੀ ਵੀ ਮਹਾਰਾਜ ਜੀ ਵੀ ਜੇ ਅੱਜ ਤੋਂ ਬਾਅਦ ਅਪੈਂਡਿਕਸ ਦਾ ਦਰਦ ਹੋ ਗਿਆ ਵੀ ਅਸੀਂ ਦੋ ਕੁਟੀਆ ਦੇ ਵਿੱਚ ਨਹੀਂ ਆਉਣਾ, ਵੀ ਨਾ ਅਸੀਂ ਸਹਿਜ ਪਾਠ ਪ੍ਰਕਾਸ਼ ਕਰਨਾ। ਸਾਧ ਸੰਗਤ, ਮੇਰਾ ਵੱਡਾ ਬ੍ਰਦਰ ਵੀ ਬੈਠਾ, ਬਲਜਿੰਦਰ ਵੀ ਬੈਠਾ, ਅਸੀਂ ਅਤੇ ਮੈਂ ਵੀ ਬੈਠਾ। ਅੱਜ ਸਰ ਸਾਡੀ 40-40 ਸਾਲ ਦੀ, 42-42 ਸਾਲ ਦੀ ਉਮਰ ਹੋ ਗਈ। ਸਾਧ ਸੰਗਤ, ਉਦੋਂ ਬਾਅਦ ਦਰਦ ਨਹੀਂ ਹੋਇਆ। ਇੰਨਾ ਮਹਾਰਾਜ ਜੀਆਂ ਦੇ ਉੱਪਰ ਸਾਡਾ ਦ੍ਰਿੜ ਇਰਾਦਾ ਹੋ ਗਿਆ,
ਤੁਹਾਡੀ ਕੱਲੀ ਕੱਲੀ ਗੱਲ ਸਾਨੂੰ ਯਾਦ ਐਸੀ ਖਾਈ, ਹੁਣ bhuriwale ਬਾਝੋਂ ਨਹੀਂ ਕਿਸੇ ਨੇ ਸਹਾਈ। ਬਣ ਕੇ ਤੂੰ ਵੇਖ ਜਿੰਦੇ bhuriwale ਦੀ, ਕਾਹਤੋਂ ਹੋ ਰਹੀ ਝਮੇਲਿਆਂ ਚ ਘੇਰ ਹੋ ਗਈ। ਜਿੰਦੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ।
ਵਿਸ਼ਵਾਸ ਹੋ ਗਿਆ। ਅਸੀਂ ਕੋਟਨ ਕੋਟਨ ਮਹਾਰਾਜ ਜੀ ਦੇ ਰਿਣੀ ਹਾਂ। ਸਤਿ ਸਾਹਿਬ, ਸਤਿ ਸਾਹਿਬ।
ਮਹਾਰਾਜ ਸਤਿ ਸਾਹਿਬ, ਸਤਿ ਸਾਹਿਬ। ਮਹਾਰਾਜ ਰਕਬੇ ਕੁਟੀਆ ਤੇ ਗੰਗਾਨੰਦ ਮਹਾਰਾਜ ਜੀ ਆਉਂਦੇ ਹੁੰਦੇ ਸੀ। ਮਹਾਰਾਜ ਆਉਂਦੇ ਆਉਂਦੇ ਸਾਰੀ ਸੰਗਤ ਦੇ ਘਰੇ ਆਉਂਦੇ ਹੁੰਦੇ ਸੀ। ਸਾਡੇ ਬੱਚੇ ਨੂੰ, ਵੱਡੇ ਨੂੰ ਲੈਟਰੀਨਾਂ ਉਲਟੀਆਂ ਲੱਗ ਗਈਆਂ ਸੀ। ਇਹ ਅਸੀਂ ਰਾਤ ਜੀ ਬਹਿ ਕੇ ਕੱਢੀ। ਅਸੀਂ ਇਹਨਾਂ ਦੇ ਪਾਪੇ ਨੂੰ ਕਿਹਾ ਵੀ ਹੁਣ ਆਪਾਂ ਕੀ ਕਰੀਏ। ਉਹ ਕਹਿੰਦਾ ਜੀ ਹੁਣ 8 ਵਜੇ ਤੋਂ ਪਹਿਲਾਂ ਕੋਈ ਇਹਦਾ ਹੱਲ ਨਹੀਂ ਹੋਣਾ ਹੈਗਾ। ਮਹਾਰਾਜ ਆਏ ਤਾਂ ਕਹਿੰਦੇ ਚਲੋ ਵੀ ਰੇੜੇ ਜੋੜੋ, ਉੱਪਰਲੀ ਕੁਟੀਆ ਆਪਾਂ ਭਰਤ ਪਾਉਣਾ।
ਉਹ ਕਹਿੰਦੇ ਮਹਾਰਾਜ ਵੀ ਅਸੀਂ ਇਹ ਬੱਚੇ ਨੂੰ ਦਵਾਈ ਦਵਾ ਲਿਆਈਏ। ਮਹਾਰਾਜ ਕਹਿੰਦੇ ਇਹਨੂੰ ਕੀ ਹੋ ਗਿਆ? ਮੈਂ ਕਿਹਾ ਮਹਾਰਾਜ ਜੀ, ਬੇਬੇ ਸਾਡੀ ਬੇਜੀ ਕਹਿੰਦੇ ਵੀ ਇਹਨੂੰ ਟੱਟੀਆਂ ਉਲਟੀਆਂ ਲੱਗ ਗਈਆਂ ਮਹਾਰਾਜ, ਵੀ ਅਸੀਂ ਸਾਰੀ ਰਾਤ ਦੇ ਹੀ ਬੈਠੇ ਹਾਂ। ਮਹਾਰਾਜ ਕਹਿੰਦੇ ਮਾਤਾ ਸਾਨੂੰ ਫੜਾ ਇਹਨੂੰ ਕਾਕੇ ਨੂੰ। ਬੇਬੇ ਨੇ ਕਾਕਾ ਫੜਾਤਾ ਤਾਂ ਮਹਾਰਾਜ ਜੀ ਨੇ ਉਹਦੇ ਦੋ ਧੱਫੇ ਮਾਰੇ ਢੂਹੇ 'ਚ, ਖੰਮਣੀ ਖੋਲ ਕੇ ਦੇਤੀ ਆਪਦੇ ਹੱਥ ਨਾਲੋਂ, ਗੁੱਟ ਨਾਲੋਂ। ਕਹਿੰਦੇ ਵੀ ਖੰਮਣੀ ਬੰਨ ਦੋ ਮਾਤਾ। ਕਹਿੰਦੇ ਜੋੜੋ ਰੇੜੇ, ਤਾਂ ਰੇੜੇ ਜੋੜੇ, ਤਾਂ ਕੁਟੀਆ ਪਾ ਕੇ ਵੱਡੀ ਉੱਪਰਲੀ ਕੁਟੀਆ ਭਰਤ ਪਾਉਣ ਲੱਗ ਗਏ। ਤਾਂ ਉੱਥੇ ਰੋਟੀ ਜਾਂਦੀ ਹੁੰਦੀ ਸੀ ਤਰਸੇਮ ਸਿੰਘ ਕੇ ਘਰੋਂ, ਪ੍ਰਸ਼ਾਦਾ ਬਣਦਾ ਹੁੰਦਾ ਸੀ, ਦੁਪਹਿਰ ਦਾ ਤਿਆਰ ਹੁੰਦਾ ਹੁੰਦਾ ਸੀ। ਮੁੰਡਾ ਰੋਟੀ ਲੈ ਕੇ ਸਾਡੇ ਘਰਾਂ ਦਾ ਗਿਆ, ਔਰ ਮੁੰਡਾ ਰੋਟੀ ਲੈ ਕੇ ਗਿਆ, ਕਹਿੰਦੇ ਆਜੋ ਮਹਾਰਾਜ ਜੀ ਪ੍ਰਸ਼ਾਦਾ ਛਕ ਲਓ, ਭੋਗ ਲਾ ਲਓ। ਉਹ ਕਹਿੰਦੇ ਵੀ ਜਿਹੜਾ ਇੱਕ ਸਵੇਰੇ ਬੱਚਾ ਸੀ ਉਹਦਾ ਕੀ ਹਾਲ ਆ? ਇਹਨਾਂ ਦੇ ਡੈਡੀ ਕਹਿੰਦੇ ਜੀ ਅਸੀਂ ਤਾਂ ਘਰੇ ਨਹੀਂ ਗਏ, ਸਾਨੂੰ ਮਹਾਰਾਜ ਕੋਈ ਪਤਾ ਨਹੀਂ ਗਾ। ਕਹਿੰਦੇ ਭਾਈ ਪਹਿਲਾਂ ਉਹਦਾ ਪਤਾ ਲਿਆ ਕੇ ਦੇਵੋ, ਫੇਰ ਪ੍ਰਸ਼ਾਦੇ ਨੂੰ ਭੋਗ ਲਾਵਾਂਗੇ, ਸਾਰੀ ਸੰਗਤ ਪ੍ਰਸ਼ਾਦਾ ਫੇਰ ਛਕੂਗੀ। ਜਦੋਂ ਉਹ ਮੁੰਡਾ ਆਇਆ, ਕਹਿੰਦਾ ਬੇਜੀ ਵੀ ਕੀ ਕਾਕੇ ਦਾ ਕੀ ਹਾਲ ਆ? ਉਹ ਕਹਿੰਦੀ ਉਹ ਤਾਂ ਜਦੇ ਹੀ ਠੀਕ ਹੋ ਗਿਆ ਸੀ, ਉਹਨੂੰ ਤਾਂ ਕੁਛ ਨਹੀਂ ਹੋਇਆ, ਉਹ ਤਾਂ ਜਦੇ ਖੇਡਣ ਲੱਗ ਗਿਆ। ਮਹਾਰਾਜ ਜੀ ਨੇ ਇੰਨੀ ਕਿਰਪਾ ਕੀਤੀ, ਉਹਨਾਂ ਦੀ ਕਿਰਪਾ ਹੁਣ ਤੱਕ ਚੱਲਦੀ ਆ। ਮਹਾਰਾਜ ਅਸੀਂ ਤਾਂ ਅੱਕਦੇ ਨਹੀਂ, ਥੱਕਦੇ ਨਹੀਂ, ਇੱਥੇ ਕਿੰਨੇ ਹੀ ਗੇੜੇ ਲੱਗ ਜਾਂਦੇ ਆ। ਇਹਨਾਂ ਦੇ ਆਰਤੀ ਕੀਤੀ ਬਿਨਾਂ ਨਹੀਂ ਅਸੀਂ ਰਹਿੰਦੇ, ਮੱਥਾ ਟੇਕੇ ਬਿਨਾਂ ਨਹੀਂ ਰਹਿੰਦੇ। ਸਾਨੂੰ ਓਨਾ ਚਿਰ ਐਂ ਲੱਗਦਾ ਹੁੰਦਾ ਵੀ ਸਾਡਾ ਕੁਛ ਗੁਆਚਿਆ ਹੋਇਆ। ਮਹਾਰਾਜ ਸੱਤ ਸਾਹਿਬ, ਸੱਤ ਸਾਹਿਬ।
ਅਸੀਂ ਗੰਢੇ ਵੇਚਦੇ ਹੁੰਦੇ ਸੀਗੇ ਰੇਹੜੇ 'ਤੇ, ਅਤੇ ਉੱਧਰੋਂ ਮੈਂ ਉਹ ਜਦੋਂ ਮੈਨੂੰ ਨਿਰਾਸ਼ਾ ਹੋ ਗਈ ਤਾਂ ਮੈਂ ਰਕਬੇ ਆ ਗਿਆ ਕੁਟੀਆ। ਕਹਿੰਦੇ ਵੀ ਸੰਤ ਆਏ ਹੋਏ ਆ। ਮੈਂ ਕਿਹਾ ਵੀ ਸੰਤਾਂ ਕੋਲੇ ਚੱਲਦੇ ਹਾਂ। ਚਲਿਆ ਗਿਆ ਮੈਂ ਆ ਗਿਆ, ਸੰਤਾਂ ਨੂੰ ਮਿਲਿਆ ਅਤੇ ਕਹਿੰਦੇ ਆਓ ਜੀ ਮਾਸਟਰ ਜੀ, ਆਓ ਜੀ ਮਾਸਟਰ ਜੀ। ਮੈਂ ਕਿਹਾ ਜੀ ਮਾਸਟਰ ਜੀ ਕਰ ਰਹੇ ਹਾਂ, ਸਵੇਰ ਦੇ ਭੁਗਦੇ ਹਾਂ ਅਤੇ ਨਾ ਕੁਛ ਖਾਧਾ ਵਾ, ਨਾ ਕੁਛ ਪੀਤਾ ਵਾ ਅਤੇ ਨਾ ਕੁਛ ਮੇਰਾ ਵਿਕਿਆ। ਅਤੇ ਕਹਿੰਦੇ ਤੇਰਾ ਸਭ ਕੁਛ ਵੇਚ ਦਿੰਦੇ ਹਾਂ, ਬੇਧੜਕ ਰਹਿ ਤੂੰ, ਪਰ ਕਾਇਮ ਹੋ ਥੋੜ੍ਹਾ ਜਿਹਾ। ਚੱਲ ਉੱਥੋਂ ਫਿਰ ਮੈਂ ਕਿਹਾ ਜੀ ਵੀ ਮੇਰੇ 'ਤੇ ਕਿਰਪਾ ਕਰੋ ਤਾਂ ਮੈਂ ਮਾੜਾ ਮੋਟਾ ਤੁਰਨ ਜੋਗਾ ਹੋਊ, ਮੈਂ ਘਰੇ ਪਹੁੰਚੂ, ਨਹੀਂ ਤਾਂ ਮੇਰਾ ਬੁਰਾ ਹਾਲ ਆ। ਉੱਥੇ ਮੈਂ ਸੰਤਾਂ ਕੋਲੇ ਬਹਿ ਗਿਆ। ਮੈਂ ਸੰਤਾਂ ਨਹੀਂ ਝਾਕੀ ਗਿਆ, ਉਹੀ ਨਾ ਜਿਵੇਂ ਧਰਵਾਸ ਆਉਂਦਾ ਹੁੰਦਾ ਮੈਨੂੰ ਉਹਨਾਂ ਵੱਲ ਦੇਖ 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 ਧਰਵਾਸ ਆਈ ਜਾਵੇ ਵੀ ਮੈਂ ਮਾੜਾ ਜਿਹਾ ਮੈਂ ਕਾਇਮ ਹੋ ਗਿਆ। ਅਤੇ ਉਹ ਤੋਂ ਬਾਅਦ ਫਿਰ ਮਹਾਰਾਜ ਨੇ ਬਚਨ ਕੀਤੇ, ਕਹਿੰਦੇ ਵੀ ਮਾਸਟਰ ਜੀ ਕੋਈ ਗੱਲ ਨਹੀਂ, ਤੁਸੀਂ ਇੱਦਾਂ ਕਰੋ, ਤੁਸੀਂ 10 ਮਣ ਇੱਧਰ, 10 ਮਣ ਇੱਧਰ ਵੇਚੀ ਜਾਓ, ਪੈਸੇ ਨਹੀਂ ਮੁੱਕਣਗੇ।
ਮੈਂ ਕਿਹਾ ਧੰਨ ਮਹਾਰਾਜ, ਤੁਸੀਂ ਮੈਨੂੰ ਬਚਨ ਕਰਤੇ, ਮੈਂ ਇਹਨਾਂ 'ਤੇ ਵਿਸ਼ਵਾਸ ਰੱਖਦਾ। ਉੱਥੇ ਮੇਰੇ ਪੱਗ ਬੰਨੀ ਹੋਈ ਸੀਗੀ, ਜਿਵੇਂ ਅੱਜ ਬੰਨੀ ਹੋਈ ਆ, ਉਹ ਪੱਗ ਸੀ ਪੁਰਾਣੀ। ਮੈਂ ਉਹ ਪੱਗ ਦਾ ਲੜ ਖੋਲ੍ਹ ਲਿਆ ਇੱਦਾਂ। ਜਦੋਂ ਲੜ ਖੋਲ੍ਹਿਆ, ਲੜ ਖੋਲ੍ਹ ਕੇ ਮੈਂ ਗੱਠ ਦੇ ਲਈ ਪੱਗ ਨੂੰ। ਮੈਨੂੰ ਸੰਤ ਪੁੱਛਦੇ ਆ, ਇਹ ਕੀ ਕਰਦਾ? ਮੈਂ ਕਿਹਾ ਜੀ ਮੈਂ ਸੰਤਾਂ ਦੇ ਬਚਨ ਬੰਨ੍ਹਦਾ, ਇਹ ਮੈਂ ਖੋਲ੍ਹੂੰਗਾ ਨਹੀਂ ਸਾਰੀ ਉਮਰ।
ਸੱਚੇ ਪਾਤਸ਼ਾਹ, ਸਾਡੇ ਸੱਸੂ ਮਾਂ ਸੀ, ਉਹ ਸਾਡੇ ਨਾਲ ਗੱਲਾਂ ਕਰਦੀ ਹੁੰਦੀ ਸੀ। ਬਰਨਾਲੇ ਤੋਂ ਝਲੂਰ ਜਾਂਦੇ ਹੁੰਦੇ ਸੀਗੇ ਭੂਰੀ ਵਾਲਿਆਂ ਦੇ। ਸਾਡੇ ਨਾਨਾ ਜੀ ਬਹੁਤ ਸੀਗੇ ਮਹਾਰਾਜ ਭੂਰੀ ਵਾਲਿਆਂ ਨਾਲ ਜੁੜੇ ਹੋਏ। ਇੱਕ ਵਾਰੀ ਘਿਓ ਦੇ ਪੀਪੇ ਲੈ ਕੇ ਲੱਦੇ ਹੋਏ ਸੀਗੇ ਗਧਿਆਂ 'ਤੇ, ਲੈ ਕੇ ਗਏ। ਆਪ ਮਹਾਰਾਜ ਭੂਰੀ ਵਾਲਿਆਂ ਨੂੰ ਮੱਥਾ ਟੇਕਣ ਚਲੇ ਗਏ ਝਲੂਰ ਸਾਹਿਬ। ਦੁਕਾਨ 'ਤੇ ਲਾਉਣੇ ਸੀਗੇ ਪੀਪੇ, ਅਤੇ ਉਹਨਾਂ ਨੂੰ ਨਹੀਂ ਪਤਾ ਵੀ ਕਿੱਥੇ ਨੇ ਕਿੱਥੇ ਨਹੀਂ। ਜਾ ਕੇ ਮਹਾਰਾਜ ਜੀਆਂ ਨੂੰ ਕਿਹਾ, ਮਹਾਰਾਜ ਸਾਡੇ ਤਾਂ ਵੀ ਮੇਰੇ ਤਾਂ ਗਧੇ ਪਤਾ ਨਹੀਂ ਕਿੱਥੇ ਗਏ, ਉੱਤੇ ਘਿਓ ਲੱਦਿਆ ਹੋਇਆ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਬੱਚੂ, ਘਿਓ ਟਿਕਾਣੇ ਲੱਗ ਗਿਆ। ਜਦ ਉਹਨਾਂ ਨੂੰ ਪਤਾ ਲੱਗਿਆ, ਜਾ ਕੇ ਲਾਲਿਆਂ ਨੂੰ ਪੁੱਛਿਆ ਤਾਂ ਉਹ ਘਿਓ ਉਸ ਲਾਲਿਆਂ ਨੇ ਆਪਦੀ ਦੁਕਾਨ ਦੇ ਵਿੱਚ ਲਾ ਲਿਆ। ਅਤੇ ਬਾਅਦ 'ਚ ਜਾ ਕੇ ਮਹਾਰਾਜ ਜੀਆਂ ਨੂੰ ਕਿਹਾ, ਮਹਾਰਾਜ ਜੀ ਵੀ ਉਹ ਟਿਕਾਣੇ ਲੱਗ ਗਿਆ, ਵੀ ਮੈਂ ਬਚ ਗਿਆ, ਨਹੀਂ ਮੇਰੇ ਸਿਰ ਪੈਣਾ ਸੀ ਘਿਓ। ਅਤੇ ਸਤਿਗੁਰ ਬੰਦੀ ਛੋੜ ਮਹਾਰਾਜ ਕੀ ਜੈ।
ਮੋਢੇ ਕੰਬਲੀ ਤੇ ਹੱਥ ਵਿੱਚ ਖੁੰਡਾ ਸਜਦਾ, dallewal ਪਿੰਡ ਸਾਈਆਂ ਤੈਨੂੰ ਲੱਭਦਾ। ਤੇਰੇ ਜਾਣ ਦੇ ਬਰਾਗ ਵਿੱਚ ਰੋਣ ਅੱਖੀਆਂ, ਜਿੰਦ ਕਮਲੀ ਮਿੱਟੀ ਦਾ ਵੱਡਾ ਢੇਰ ਹੋ ਗਈ। ਖੁੰਡੇ ਵਾਲੇ ਆ ਕੇ ਦਰਸ਼ ਦਿਖਾ ਦਿਓ, ਹੋਏ ਨਾ ਦੀਦਾਰ ਬੜੀ ਦੇਰ ਹੋ ਗਈ।